ਦੁਨੀਆ ਵੇਖਣ ਆਈ ਐ।
ਉਹ ਪੰਜ ਸਾਉਣ ਤੇ ਵੀਹ ਜੁਲਾਈ ਸੰਨ ਉੱਨੀ ਸੌ ਬਾਈ ਸੀ, ਜੋਤ ਨਿਰੰਜਣੀ ਦਰਗਾਹ ਵਿੱਚੋਂ ਮਾਤ ਲੋਕ ਤੇ ਆਈ ਸੀ, ਮਾਤ ਲੋਕ ਤੇ ਆਈ ਸੀ।
ਹੋ ਪਰੀਆਂ ਮੰਗਲ ਗਾਉਣ ਦੇਵਤੇ ਜਾਂਦੇ ਫੁੱਲ ਵਰਸਾਈ ਐ। ਸੌ ਸਾਲਾ ਅਵਤਾਰ ਦਿਹਾੜਾ ਦੁਨੀਆ ਵੇਖਣ ਆਈ ਏ, ਸੰਗਤ ਵੇਖਣ ਆਈ ਏ।
ਓ ਮਾਤਾ ਹਰ ਕੌਰ ਜੀ ਦੇ ਤਾਈ ਦਿੰਦੇ ਲੋਕ ਵਧਾਈਆਂ ਨੇ, ਮਾਤਾ ਹਰ ਕੌਰ ਜੀ ਦੇ ਤਾਈ ਦਿੰਦੇ ਲੋਕ ਵਧਾਈਆਂ ਨੇ। ਬਾਪੂ ਬੂਟਾ ਸਿੰਘ ਜੀ ਦੇ ਅੱਜ ਘਰ ਅੰਦਰ ਰੋਸ਼ਨਾਈਆਂ ਨੇ, ਘਰ ਅੰਦਰ ਰੋਸ਼ਨਾਈਆਂ ਨੇ।
ਹੋ ਪਿੰਡ ਮਾਣੂ ਕੇ ਰੋਸ਼ਨ ਕਰਦਾ ਸ਼ਕਤੀ ਧੁਰ ਦਰਗਾਈ ਏ। ਮਾਣੂ ਕੇ ਪਿੰਡ ਰੋਸ਼ਨ ਕਰਦਾ ਸ਼ਕਤੀ ਧੁਰ ਦਰਗਾਈ ਏ। ਸੌ ਸਾਲਾ ਅਵਤਾਰ ਦਿਹਾੜਾ ਸੰਗਤ ਵੇਖਣ ਆਈ ਏ, ਸੰਗਤ ਵੇਖਣ ਆਈ ਏ।
ਉਹ ਮਾਣੂ ਕੇ ਨਗਰ ਦਾ ਨਾਂ ਅੱਜ ਏ ਦੁਨੀਆ ਅੰਦਰ ਚਮਕਾ ਗਏ ਨੇ, ਅਣਥਕ ਸੇਵਾ ਕਰ ਮੁਰਸ਼ਦ ਦੀ ਝੰਡੇ ਸਿਜਲ ਝੁਲਾ ਗਏ ਨੇ, ਝੰਡੇ ਸਿਜਲ ਝੁਲਾ ਗਏ ਨੇ।
ਹੋ ਐਵੇਂ ਨੀ ਦੁਨੀਆ ਅੱਜ ਕਰਦੀ ਬਾਬਿਆਂ ਦੀ ਵਡਿਆਈ ਏ। ਸੌ ਸਾਲਾ ਅਵਤਾਰ ਦਿਹਾੜਾ ਸੰਗਤ ਵੇਖਣ ਆਈ ਏ, ਸੰਗਤ ਵੇਖਣ ਆਈ ਏ।
ਉਹ ਪੂਰਨ ਸਾਧੂ ਜਤ ਸਤ ਵਾਲੇ ਬਿਰਲੇ ਜੱਗ ਤੇ ਆਉਂਦੇ ਨੇ, ਪੂਰਨ ਸਾਧੂ ਜਤ ਸਤ ਵਾਲੇ ਬਿਰਲੇ ਜੱਗ ਤੇ ਆਉਂਦੇ ਨੇ। ਹਰ ਕਾ ਸੇਵਕ ਹਰ ਹੀ ਜਿਹਾ ਅਮਰ ਮਰਤਬਾ ਪਾਉਂਦੇ ਨੇ, ਅਮਰ ਮਰਤਬਾ ਪਾਉਂਦੇ ਨੇ।
ਹੋ ਈਸ਼ਰ ਸਿੰਘ ਨਰੈਣ ਸਿੰਘ ਵਿੱਚ ਫਰਕ ਰਿਹਾ ਨਾ ਕਾਈ ਏ। ਈਸ਼ਰ ਸਿੰਘ ਨਰੈਣ ਸਿੰਘ ਵਿੱਚ ਫਰਕ ਰਿਹਾ ਨਾ ਕਾਈ ਏ। ਸੌ ਸਾਲਾ ਅਵਤਾਰ ਦਿਹਾੜਾ ਸੰਗਤ ਵੇਖਣ ਆਈ ਏ, ਦੁਨੀਆ ਵੇਖਣ ਆਈ ਏ।
ਓ ਬਾਬਾ ਕਾਲਾ ਸਿੰਘ ਜੀ ਸੁੰਦਰ ਜਨਮ ਸਥਾਨ ਬਣਾਏ ਨੇ, ਸੱਚਖੰਡ ਦਾ ਨਕਸ਼ਾ ਧੁਰ ਦਰ ਗਾਹੋਂ ਲੈ ਕੇ ਆਏ ਨੇ। ਸੱਚਖੰਡ ਦਾ ਨਕਸ਼ਾ ਧੁਰ ਦਰ ਗਾਹੋਂ ਲੈ ਕੇ ਆਏ ਨੇ।
ਓ ਜੋ ਸ਼ਰਧਾ ਨਾਲ ਆਵੇ ਇੱਥੇ ਜਾਂਦੇ ਨਜ਼ਰਾਂ ਪਾਈਏ। ਸੌ ਸਾਲਾ ਅਵਤਾਰ ਦਿਹਾੜਾ ਸੰਗਤ ਵੇਖਣ ਆਈ ਏ, ਸੰਗਤ ਵੇਖਣ ਆਈ ਏ।
ਉਹ ਮਹਾਪੁਰਖ ਆਏ ਦੂਰੋਂ ਦੂਰੋਂ, ਰਾਗੀ ਰਾਗ ਸੁਣਾਉਂਦੇ ਨੇ। ਢਾਡੀ ਅਤੇ ਕਬੀਸ਼ਰ ਮਹਿਮਾ ਬਾਬਾ ਜੀ ਦੀ ਗਾਉਂਦੇ ਨੇ। ਢਾਡੀ ਅਤੇ ਕਬੀਸ਼ਰ ਮਹਿਮਾ ਬਾਬਾ ਜੀ ਦੀ ਗਾਉਂਦੇ ਨੇ।
ਓ ਭੋਲਾ ਸਿੰਘ ਨੇ ਲਿਖਤੀ ਕਵਿਤਾ ਬਾਬਿਆਂ ਜਿਵੇਂ ਲਿਖਾਈ ਏ। ਸੌ ਸਾਲਾ ਅਵਤਾਰ ਦਿਹਾੜਾ ਸੰਗਤ ਵੇਖਣ ਆਈ ਏ, ਸੰਗਤ ਵੇਖਣ ਆਈ ਏ।